ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹਾਂ, ਇਹਦੀ ਯਾਦ ਆ ਗਈ?
ਇਹਦੀ ਯਾਦ, ਟਿਕਣੇ ਨਹੀਂ ਦਿੰਦਾ ਬਾਪੂ, ਸਵੇਰ ਦਾ ਰੌਲਾ ਪਾਇਆ ਪਿਆ ਨੇ।
ਗੱਲ ਸੁਣ ਬੰਬੇ, ਇੱਥੇ ਮੈਨੂੰ ਦੱਸੀ ਮੈਂ ਗਲਤ ਆ ਕਿ ਸਹੀ ਹੈ?
ਉਹ ਸੜਕ ਪਰ ਜਾਂਦੇ ਹੋਏ ਨੇ ਗਾਲਾਂ ਕੱਢਦੇ ਮੇਰੇ ਵਰਗੇ ਮਰਗਿਆਂ ਨੂੰ ਵੀ ਕੱਖ ਹੋਇਆ ਪਿਆ ਖੇਤ ਵਿੱਚ।
ਉਹੀ ਗੱਲ ਹੈ।
ਤੇਰੇ ਕੋਲ ਐਡਾ ਟਰੈਕਟਰ ਆ, ਕੱਖ ਥੋੜਾ ਹੋਣਾ ਚਾਹੀਦਾ।
ਹੁਣ ਇਹ ਕੱਖ ਬਦਲ।
ਮੈਨੂੰ ਪਤਾ ਕਿੰਨਾ ਟਿੱਚਰਾਂ ਕਰਦਾ। ਕਿਵੇਂ ਮੈਨੂੰ ਦੇ ਦੇ।
ਹਾਂ।
ਹੁਣ ਆ ਮੈਨੂੰ ਦੇ ਦੇ ਉਹਦੇ ਗਾਣੇ ਫਿਰ।
ਲੈ, ਮੇਰੇ ਕੱਖ ਦਿਖਾ ਕਿਹੜਾ ਖੇਤ ਮਾ।
ਕੱਖੇ ਕੱਖ ਦਾ ਦੇਤਾ ਬਾਈ, ਦਿਖਾ।
ਕਿਹੜਾ ਕੱਖ ਹੈ? ਲੈ ਬਾਈ, ਦਿਖਾ ਦੋ ਕਿੱਥੇ ਕੱਖ ਦਿਖਦਾ ਖੇਤ 'ਚ। ਬਾਈ, ਮੈਨੂੰ ਕੱਖ ਦਿਖਾਓ ਕਿੱਥੇ, ਲੋ ਦੇਖ ਲਓ। ਦਿਖਾ ਤਾਂ ਸਹੀ ਕੱਖ।
ਮਿੱਟੀ ਦੇ ਦਿਖਣੇ ਛੱਡ ਕੇ ਸਾਲਾ ਘਾਣ ਜਾ ਹੋ ਗਿਆ। ਪਾਣੀ
ਉਹ ਬਾਈ, ਲੇਜ਼ਰ ਮਾਰ ਕੇ ਫਿਰ ਉਦਣ ਦਾ ਟਾਈਮ ਹੀ ਨਹੀਂ ਲੱਗਿਆ ਵਾਹੁਣ ਦਾ।
ਚੱਲ ਹੁਣ ਬਾਹ।
ਉਦਣ ਇਹ ਮੀਂਹ ਪੈ ਗਿਆ ਦੂਏ ਦਿਨ ਲੇਜ਼ਰ ਮਾਰਿਆ ਜਿੱਦਣ, ਉਹਦੇ ਬਾਅਦ ਸੁੱਕੇ ਹੀ ਨਹੀਂ ਇਹ।
ਹੁਣ ਇਹਨੂੰ ਜਾਂ ਕਹਿੰਦੇ ਕੱਲ ਨੂੰ ਐ, ਪਰਸੋਂ ਸਹੀ ਕਹਿੰਦੇ ਭਈ।
ਚਲੋ ਸੈੱਟ ਹੋ ਜਾਣਾ।
ਨਹੀਂ, ਸ਼ਾਮ ਨੂੰ ਜਾ ਕੇ ਆਉਂਗਾ, ਕੱਦੂ ਕਰਿਆ ਪਿਆ ਮੇਰੇ ਤਾਂ।
ਜੇ ਸੈੱਟ ਹੋ ਗਿਆ।
ਪਾੜ ਫੇਰ ਮਾਰ ਦੂੰਗਾ ਇੱਕ।
ਪਾੜ ਫੇਰ ਮਾਰ ਦੂੰਗਾ, ਕੱਖ ਜ਼ਿਆਦਾ ਮਲ ਹੋ ਗਿਆ।
ਕੱਖ ਤਾਂ ਜੂਠਾ।
ਕੱਖ ਤਾਂ ਮਲ ਹੋ ਗਿਆ ਤੇਰਾ।
ਹੋਰ ਕਿਆ?
ਨਹੀਂ, ਇਹ ਹੋਰ ਚਾਂਬਲਦਾ ਜਾਂਦਾ ਤਾਂ। ਹੁਣ ਆਪਣੀ ਫੇਰ ਪਾੜ ਮਾਰ ਕੇ ਆਪਣਾ ਲਵਾ ਦਿਓ ਜੇ ਕੈੜਾ ਹੋ ਗਿਆ।
ਸੜਕ ਦੇ ਸਿਰ ਪਰ ਸਿਰ ਖੇਤ ਆ ਸਾਲਾ।
ਪਰ ਮੈਨੂੰ ਉਮੀਦ ਆ ਵੀ ਕੈੜਾ ਹੋ ਜਾਣਾ ਇਹਨੇ।
ਹੋਣਾ ਬਾਈ, ਪਤਾ ਮੈਨੂੰ ਹੋ ਜਾਣਾ ਕੈੜਾ ਰੇਤਾ।
ਕੈੜਾ ਯਾਰ, ਰੇਤਾ ਜੇ
ਕਹਿੰਦਾ ਪਹਿਲਾਂ ਵਾਲੇ ਰੇਤੇ ਨਹੀਂ ਰਹੇ ਮੈਨੂੰ, ਕਹਿੰਦਾ ਲੈ ਦੱਸ ਵੀ ਤੈਂ ਦੱਸ ਕਿਆ ਕਰਤਾ ਇਹਨਾਂ ਨੂੰ।
ਮੇਰੇ ਕੋਲ ਵੀ 2 ਕਿੱਲੇ ਰੇਤੇ ਦੇ ਹੁੰਦੇ ਤੇ ਉਹ ਕੱਕਰ ਰੇਤਾ ਹੁੰਦਾ ਤਾ ਇੱਕਣਾ ਹੀ। ਮੈਂ ਗੈਲ ਦੀ ਕੱਦੂ ਉਰੇ ਕਰਦਾ ਤਾਂ ਭਈਆਂ ਨੇ ਲਾਉਣਾ, ਸਮਝ ਲਾ ਮੈਂ ਖੇਤ ਵਾਹੀ ਕਰਦਾ ਤਾਂ ਮੂਹਰੇ ਕਿੱਲੇ ਨੂੰ, ਸਮਝ ਲਾ ਵੀ ਜੇ ਸ਼ਾਮ ਤੱਕ ਭਈਆਂ ਨੇ ਲਾਉਣਾ ਤਾਂ ਸ਼ਾਮ ਤੱਕ ਉਹਨਾਂ ਦੇ ਮੂਹਰੇ ਮੂਹਰੇ ਵਾਹੀ ਕਰਦਾ ਤਾਂ।
ਉਹ ਜਦ ਬਹੁਤ ਫਰਕ ਤਾਂ।
ਠੀਕ ਆ, ਪਰ ਮੈਂ ਇਹ ਚੀਜ਼ ਦੇਖੀ ਆ ਵੀ 15 ਦਿਨ ਜਦ ਚ ਪਾਣੀ ਖੜ ਜਾਣਾ ਤਾਂ ਉਹ ਰੋਪਿਆ ਜਦ ਗਲ ਗਿਆ ਥੱਲੇ ਤੱਕ, ਫੇਰ ਸਾਲਾ ਇੰਨਾ ਪੋਲਾ ਹੋ ਜਾਂਦਾ ਤਾਂ ਕੋਈ ਅੰਤ ਨਹੀਂ।
ਰੋਪੇ ਦਾ ਉਹ। ਹੁਣ 15 ਦਿਨ ਤਾਂ ਹੋਏ ਗਏ ਇਹਦੇ ਚ ਮੀਂਹ ਪੈਂਦਿਆਂ ਨੂੰ, 10 ਦਿਨ ਹੋ ਗਏ।
ਜੀਰੀ ਇੰਨੀ ਨਿਕਲਦੀ ਸੀ, ਕੋਈ ਅੰਤ ਨਹੀਂ ਉਹਦੇ ਚ।
ਝਾੜ ਬਹੁਤ ਨਿਕਲਦਾ ਰੇਤੇ ਚ।
ਹਾਂ, ਰੇਤੇ ਚ ਝਾੜ ਪੋਲਾ ਰਹਿੰਦਾ ਨਾ ਖੇਤ।
ਰੇਤੇ ਨਿੱਗਰ ਰਹਿੰਦਾ। ਹਾਂ।
ਜੜ ਨੂੰ ਗਰੋਥ।
ਪਾਣੀ ਦਾ ਇੱਥੇ ਬੋਲ ਨਹੀਂ ਬੂਣ ਬਿੰਦਰ ਨੂੰ ਕਹਾ ਮੋਟਰ ਬੰਦ ਕਰ ਦੇ।
ਮੋਟਰ ਤਾਂ ਬੰਦ ਕਰਾ ਦੇ, ਬਹੁਤ ਆ ਪਾਣੀ।
ਫੇਰ ਪਾ ਦੂੰਗੇ। ਖਬਰੇ ਮੀਂਹ ਆ ਜਾਣਾ ਰਾਤ ਨੂੰ, ਫੇਰ ਕਹਿੰਦੇ ਭਾਰੀ ਵਰਖਾ ਦੱਸੀ ਵੀ ਆ। ਠੀਕ ਨਹੀਂ ਗੱਲ?
ਪਾਣੀ ਤਾਂ ਵਾਧੂ ਆ।
ਹੋਰ ਆ।
ਪਾਣੀ ਨਾ ਬਹੁਤਾ ਕਰ।
ਮੈਨੂੰ ਤਾਂ ਐ ਮੈਂ ਇੱਥੇ ਵੀ ਸਾਲੀ ਇੱਥੇ ਟੋਏ ਐ, ਮੈਂ ਕਿਹਾ ਟੋਇਆਂ 'ਚ ਸਾਲਾ ਫਸੂਗਾ।
ਮੀਂਹ ਤਾਂ ਪਹਿਲੇ
ਉਹ ਰੇਤਾ ਸੈੱਟ ਹੋ ਜੇ ਕਰਦਾ।
ਸੈੱਟ ਹੋ ਜਾ ਸਾਲਾ, ਉਧਰ ਮੀਂਹ ਪੈਂਦਾ।
ਰੇਤਾ ਸੈੱਟ ਹੁੰਦਾ, ਡਾਕਰ ਹੁੰਦੀ ਫੇਰ ਤੇਰਾ ਗਲਣਾ
ਸਾਲਾ ਡਾਕਰ।
ਫਸਿਆ ਤਾਂ ਉੱਥੇ ਨਹੀਂ ਹੈਗਾ ਨਿਮਾਣ ਮਾ, ਉੱਥੇ ਵੀ ਤਾਂ ਕੱਦੂ ਕਰਿਆ।
ਦੇਖ ਲੈ ਤੂੰ, ਜੇ ਡਾਕਰ ਹੁੰਦੀ, ਇਹਨੇ ਇੰਨਾ ਵਿੱਚ ਜਾਣਾ ਤਾਂ ਇੱਥੇ ਸਹੀ। ਇੱਥੇ ਸਹੀ ਟਾਇਰ ਹੈ। ਹੁਣ ਇਹਦਾ ਸਾਲੀ ਆ ਰਬੜ ਜੀ ਨਹੀਂ ਡੁੱਬਦੀ, ਇੱਕ ਨੇ ਘੁੰਮੀ ਜਾਂਦਾ ਉੱਪਰੇ। ਹੈ ਕਿ ਨਹੀਂ? ਬਸ ਸੈੱਟ ਨਹੀਂ ਹੁੰਦਾ, ਮੈਨੂੰ ਉਮੀਦ ਹੈ ਵੀ ਸੈੱਟ।
ਜੇ ਇੱਕ ਮੀਂਹ ਪੈ ਗਿਆ ਫਿਰ ਜਮਾ ਹੀ ਰੋਪਣੇ ਇਹ ਬਸ ਰੇਤੇ।
ਰੋਏ ਬਈ ਯਾਰ ਹੁਣ।
ਉਹ ਰੇਤੇ ਤਾਂ ਰੋਏ ਵੀ ਆ ਇਹ।
ਫੇਰ ਤਾਂ ਦੱਲੀ ਨਾਲ ਇੱਧਰ ਥੱਲੇ ਡਗਾ ਡੂਰ ਭਰ ਕੇ ਖੜੀ ਤੇ ਉਹੀ ਸੇਮ ਆਈ ਜਾਂਦੀ ਥੱਲੇ। ਉਹੀ ਸੇਮ ਇੱਧਰੋਂ ਆਈ ਜਾਂਦੀ ਹੈ। ਫੇਰ ਤਾਂ ਸੁੱਕਦਾ ਹੀ ਨਹੀਂ ਇਹ।
ਉਹਨਾਂ ਨੇ ਨਹੀਂ ਹਲੇ ਧਾਨ ਲਾਏ ਉਧਰ।
ਫੇਰ ਨਹੀਂ ਇਹਨੂੰ ਵਢਾਈ ਸਹੀ ਪਾਣੀ ਲੱਗਦਾ ਬਾਈ।
ਫਿਰ ਤਾਂ ਬਾਅਦ ਵਿੱਚ ਵੱਢਣਾ ਵੀ ਬਹੁਤ ਔਖੀ ਵੱਢ ਹੁੰਦੀ ਆ।
ਹੈਂ?
ਗਾਂਹ ਨੂੰ ਫੇਰ ਬੂਟੇ ਲੱਗ ਜਾਣੇ ਉਰੇ, ਇੱਕ ਸਾਲੇ ਜੀਰੀ ਲੱਗਣੀ ਆ।
ਗੰਨਾ ਲਾ ਕੇ ਬੂਟੇ। ਹੋਰ?
ਬਸ ਵਧੀਆ ਬਾਈ।
ਆਏ ਲੇਟ ਏ ਕਰਨ।
ਲੇਟ ਕਾ, ਸਲਾਹ ਸਾਡੀ ਐਂ ਬਣਦੀ ਐ, ਬਸ ਐਂ ਸਲਾਹ ਬਣਦੀ ਐ ਸਵੇਰ ਦੀ ਦਿਹਾੜੀ।
ਮੈਂ ਰੋਕਿਆ ਹੋਇਆ ਮੈਨੂੰ।
ਬਣ ਗਿਆ ਚੱਠਾ?
ਬਣ ਗਿਆ, ਇੱਟਾਂ ਸਾਫ਼ ਹੋਈਆਂ ਜੀ ਅੱਧੀਆਂ, ਉਹ ਵੀ ਅੱਧੇ ਰੋੜੇ ਬਣ ਗਏ। ਜੇ ਸਾਲੀਆਂ ਮੰਨ ਕੇ ਚੱਲ 10 ਇੱਟਾਂ ਵਾ ਤੇ ਪੰਜ ਇੱਟਾਂ ਸਾਫ਼ ਤੇ ਨਿਕਲਦੀਆਂ।
ਇੱਕ ਹੋਰ ਆ ਜਿਹੜਾ ਚੱਠਾ ਉਹਨੂੰ ਮਸਾਲਾ ਬਹੁਤ ਤੇਜ਼ ਲਾਇਆ ਵਾ ਹੁੰਦਾ।
ਹਾਂ? 5 ਇੰਚੀ ਆ ਨਾਲੇ।
ਬਹੁਤ ਤੇਜ਼ ਲਾਇਆ ਵਾ ਹੁੰਦਾ ਨੇਰੂ ਮਾਰ ਮਾਰ ਕੇ ਤਾਂ ਅੰਦਰ ਲਪਾਈ ਕਰੀ।
ਬਹੁਤ ਤੇਜ਼, ਅੱਧੀ ਸਾਫ਼ ਹੁੰਦੀ ਨੀ ਉੱਕਣੀ। ਚੱਲ ਭਾਈ, ਇਹਨੂੰ ਕਹਾਂ ਮੈਂ ਥੱਲੇ ਲਾ ਦੂੰਗਾ, ਉਹਦੇ ਫਰਸ਼ 'ਚ ਲੱਗ ਜੂਗਾ।
ਫਰਸ਼ ਥੱਲੇ ਥੋੜ੍ਹਾ ਲੱਗਣਾ, ਥੱਲੇ ਦੂਆ ਫਰਸ਼ ਪੈਣਾ।
ਉਹ ਦੂਆ ਭਰੇ ਹੋਊਗੀ ਸਾਲੇ ਦੀ, ਜਿਹੜੀ ਨਿਕਲੀ 200-250 ਇੱਟ, ਬਾਕੀ ਤਾਂ ਰੋੜੇ ਹੀ ਬਣਦੇ ਆ।
ਰੋੜੀ ਤਾਂ
ਹੁਣ ਉੱਥੇ ਹੀ ਬਣਾਉਣਾ ਚੱਠਾ ਕਿ ਉਰਲੇ ਪਾਸੇ?
ਨਾ, ਨਾ, ਸਕੀਮ ਬਦਲੂੰਗਾ।
ਜਿਹੜਾ ਉਰਲੇ ਪਾਸੇ ਚੱਠਾ ਬਣਾਉਣਾ, ਥੱਲੇ ਪਹਿਲਾਂ ਫਰਸ਼ ਪੈਣਾ।
ਆਹੋ।
ਬਜਰੀ ਵਾਲਾ।
ਹਾਂ, ਫੇਰ ਉਹ ਬਣਨਾ।
ਉਹਦੇ ਉੱਪਰ ਚਣਾਈ ਸ਼ੁਰੂ ਹੋਣੀ ਹੈ, ਨਿਊ ਨਾ ਨਹੀਂ ਭਰ ਹੋਏ ਕਰਦੀ ਉਹਦੀ।
ਪਹਿਲਾਂ ਬਜਰੀ ਉੱਪਰ ਚੱਕ ਸੋਕਦੀ ਹੈ।
ਬਜਰੀ ਪਰ ਚੱਕ ਹੋਣਾ।
ਰੋੜਾ ਬਣ ਗਿਆ ਉੱਥੇ, ਬਜਰੀ ਕੁੱਟ ਦੂੰਗੇ।
ਜਿੰਨਾ ਵੀ ਉੱਚਾ ਚੱਕਣਾ ਏ, ਜੇ ਬਹੁਤਾ ਉੱਚਾ ਚੱਕਣਾ, ਜੇ ਤਾਂ ਧਰਤੀ ਦੇ ਲੈਵਲ ਪਰ ਰੱਖਣਾ, ਫਿਰ ਤਾਂ
ਨਾ, ਨਾ, ਉਹ ਖੇਤ ਹੁਣ ਤਾਂ ਜਿੱਥੇ ਖੇਤ ਆ ਸਾਡਾ, ਉਹ ਉੱਚਾ ਕਰਿਆ ਵਾ ਸੀ। ਖੇਤ ਤੇ ਮੰਨ ਕੇ ਇੰਨਾ ਉੱਚਾ ਉਹ। ਹਾਂ। ਬਾ ਉਹਦੇ ਪਰ ਬਣਾ ਦੇਣਾ।
ਬਾ ਫਿਰ ਉੱਥੇ ਹੀ ਰੱਖ ਦੇ। ਜੇ ਥੱਲੇ ਰੱਖਣਾ, ਫਿਰ ਥੱਲੇ ਨਿਊ ਭਰ ਕੇ ਆ ਕੇ ਉਹਦੇ ਪਰ ਲੈਂਟਰ ਲੱਗਣਾ, ਉਹਦੇ ਪਰ ਚੱਕ।
ਲਵਪ੍ਰੀਤ ਦੀ ਇੱਟ ਪਤਾ ਨਹੀਂ ਕਦ ਆਉਣੀ, ਮਖਾਂ ਮੇਰੀ ਯਾਰ ਇੱਟ ਮੰਗਾ ਦੇ ਮਖਾਂ। ਲਵਪ੍ਰੀਤ ਨੂੰ ਕਿਹਾ।
ਇੱਟ ਮਹਿੰਗੀ ਹੁੰਦੀ ਜਾਂਦੀ ਆ, 7000, 7200।
ਚੱਲ ਹੁਣ ਬਣਾਉਣਾ ਤਾਂ ਹੈ ਬਾਈ।
ਨਹੀਂ, ਬਣਾਉਣਾ ਤਾਂ ਪੈਣਾ ਹੀ ਹੈ, ਭਲਾ ਲੱਖ ਰੁਪਏ ਹੋ ਜਾਵੇ। ਹਾਂ। ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਪੈਣਾ। ਪਰ ਕਰੇ ਕਿਆ, ਕੰਮ ਵੱਧਦਾ ਜਾਂਦਾ ਦਿਨ
ਸਵੇਰ ਦਾ ਬੋਲਾ ਲੱਗਿਆ ਵਾ ਸਾਫ਼ ਕਰਨ, ਅਜੇ ਅੱਧੀਆਂ ਹੋਈਆਂ ਨਹੀਂ।
ਚੱਠੇ ਨੂੰ?
ਹਾਂ।
ਉਹ ਯਾਰ ਤੈਨੂੰ ਦੱਸ ਤਾਂ ਰਿਹਾ, ਪਹਿਲਾਂ ਪਹਿਲਾਂ ਤਾਂ 5-1 ਦਾ ਮਸਾਲਾ ਹੋ ਗਿਆ, 4-1 ਦਾ।
ਐਂ ਚੱਲਦਾ ਸਾਲਾ। ਹਾਂ।
ਉਹਤੇ ਬਾਅਦ ਜਦ ਲਪਾਈ ਕਰਦੇ ਅੰਦਰਲੀ ਸਾਈਡ ਚੋਣ ਤੇ, ਨੇਰੂ ਮਾਰ ਕੇ ਲਪਾਈ ਕਰਤੀ ਤੇਜ਼, ਉਹਦੇ ਫੇਰ ਨੇਰੂ ਮਾਰਦੇ ਆ ਵੀ ਚੋਵੇ ਨਾ। ਉਹ ਕਿੱਥੇ ਉਤਰ ਜੂਗਾ ਇੰਨਾ ਤੇਜ਼ ਮਸਾਲਾ?
ਯਾਰ, ਕੋਈ ਵੀ ਬੰਦਾ ਮਕਾਨ ਪਾਉਂਦੇ ਗਿਰਨੇ ਵਾਲੀ ਬੁਨਿਆਦ 'ਚ ਥੋੜ੍ਹਾ ਪਾਉਂਦਾ ਕੋਈ ਵੀ ਚੀਜ਼, ਕੋਈ ਵੀ ਕੰਮ ਕਰਨਾ ਸੀਮਿੰਟ ਦਾ।
ਹੁੰਦੀ ਹਰਸ਼ਵੀਰ।
ਚੱਠੇ ਨੂੰ ਤੇਜ਼ ਲੱਗਦਾ, 4 ਇੰਚੀ ਕੋਈ ਵੀ ਕਰਦਾ, ਉਹਨੂੰ ਤੇਜ਼ ਲੱਗਣਾ।
ਯਾਰ, ਕੋਈ ਵੀ ਕੰਮ ਕਰਨਾ ਅਗਲਾ ਯਾਰ, ਢਾਉਣੇ ਵਾਲਾ ਥੋੜ੍ਹਾ ਬਣਾਉਂਦਾ ਹੁੰਦਾ, ਕੋਈ ਵੀ ਲੀਕ ਨਾ ਹੋਵੇ।
ਚਾਹੇ ਗਾਰੇ ਵਾਲਾ ਹੀ ਆ।
ਹਾਂ, ਅਗਲਾ ਪੱਕਾ ਕੰਮ ਕਰਦਾ ਕੋਈ ਵੀ ਹੈ।
ਗਾਰੇ ਵਾਲੀ ਤਾਂ ਸਹੀ ਸਾਫ਼ ਕਰਨੀ ਸਿਖਾ ਲਈ ਹੈ। ਉਹ ਤਾਂ ਐਂ ਛੜੀ ਤੇ ਤੇਸੀ ਮਾਰ ਸਾਫ਼ ਚ ਆ ਜਾਂਦੀ ਹੈ। ਇਹਦੇ ਮੈਂ ਸਾਲੇ ਅੱਧੇ ਰੋੜੇ ਬਣ ਗਏ ਹੁਣ। ਆਹ ਰੋੜੀ ਕੁੱਟਦੀ ਨਾ ਸੀ। ਬੋਲਾ ਮਖਾਂ ਮੀਂਹ ਤੇਰਾ ਇਹੀ ਕੰਮ ਆ, ਟੀਨਾਂ ਪਈਆਂ ਵੀ ਉੱਪਰ। ਠੀਕ ਨਹੀਂ ਗੱਲ? ਵੀ ਇੱਟਾਂ ਸਾਫ਼ ਕਰੀ ਆ, ਉਹਦੇ ਬਾਅਦ ਰੋੜੀ ਕੁੱਟਣ ਲੱਗ ਜਿਹੜੀ ਹੈਗੀ ਆ ਵਿੱਚ ਰੋੜੇ। ਥੱਲੇ ਫਰਸ਼ ਤਾਂ ਪੈਣਾ ਹੀ ਆ।
ਬਣਾਉਣਾ ਪੈਣਾ ਉਹ ਤਾਂ ਸਾਡਾ ਹੁਣ।
ਚੱਠੇ ਬਣਾ ਲਿਓ।
ਚੱਠੇ ਵਾਲਾ ਹੀ ਸਰਦਾ।
ਜਦ ਮੀਂਹ ਮੂੰਹ ਹਟ ਗਏ ਨਾ, ਬਣਾ ਲਿਓ ਵਧੀਆ ਜਿਹਾ ਪਰਲੇ ਪਾਸੇ ਆਪਣਾ।
ਜਦ ਬਣਾਉਂਗੇ। ਵਧੀਆ। ਹੁਣ ਕੋਠੇ ਦੀ ਵੀ ਸਕੀਮ ਨਾਲ ਰੱਖ ਕੇ ਬਣਾਉਣੀ ਅਸੀਂ, ਵੀ ਕੋਠਾ ਵੀ ਇਹਦੇ ਨਾਲ ਹੀ ਸਾਈਡ ਪਰ ਆਵੇ।
ਟਰਾਲਾ ਤਾਂ ਹੀ ਮੁੜਨਾ ਉੱਥੇ ਸਾਡਾ।
ਪੰਜ ਚਾਰ ਬੰਦਿਆਂ ਨੂੰ ਇਹਨਾਂ ਨੂੰ ਲਿਆ ਕੇ ਪੰਮੇ ਨੂੰ ਵੀ ਦੱਸੋ ਕਿਆ ਸਲਾਹ।
ਆਪ ਤਾਂ ਮੇਰੇ ਕੋਲ ਬਹੁਤ ਆਇਆ ਤਾਂ ਤੂੰ।
ਬੁਲਾਇਆ ਨਹੀਂ ਜਾਂਦਾ ਯਾਰ, ਮੈਨੂੰ ਕਹੀ ਜਾਂਦਾ।
ਬੁਲਾਏ ਤੀ ਆਏ ਕਰਦੇ।
ਲੈ ਆਹ ਦੇਖ ਲੈ ਹੁਣ ਬਾਈ, ਤੂੰ ਮੇਰੀ ਗੱਲ ਸੁਣ, ਜੇ ਇਹਨੂੰ ਮੈਂ ਨਾ ਬੁਲਾਉਂਦਾ ਨਹੀਂ ਆਉਣਾ ਤਾਂ ਉਰੇ ਨੂੰ।
ਲੈ।
ਉਹ ਹਸਵੀਰ।
ਮੈਨੂੰ ਖਬਰ ਤੁਸੀਂ ਲੜੀ ਜਾਓ ਆਪਸ ਚ।
ਆਹੋ, ਆਹੀ ਤਾਂ ਆਉਣਾ ਤਾਂ ਮੈਂ ਕਿਹਾ ਵੀ ਆ ਜਾ ਉਰੇ ਨੂੰ ਬੜਾ।
ਮੈਂ ਜਦੇ ਆ ਗਿਆ ਇਹਦੇ ਕੋਲ 2 ਮਿੰਟ ਚ, ਦੇਖ ਲੈ। ਇਹਨੂੰ ਮੈਂ ਇੰਨੀ ਵਾਰੀ ਕਿਹਾ ਆ ਜਾ, ਆ ਜਾ, ਕਦੇ ਨਹੀਂ ਆਇਆ ਮੇਰੇ ਕੋਲ ਇਹ। ਚੱਲ ਮੈਂ ਤਾਂ ਫੇਰ ਵੀ ਆ ਜਾਊਂਗਾ ਦੇਖਣ, ਸਲਾਹ ਦੇਣ ਤੈਨੂੰ, ਕੋਈ ਗੱਲ ਨਹੀਂ।
ਨਹੀਂ, ਨਹੀਂ, ਜੇ ਤੂੰ ਮੈਨੂੰ ਕਹਿੰਦਾ ਵੀ ਆ ਜਾ।
ਲੈ ਯਾਰ।
ਅਸੀਂ ਦੇਖੋ ਪੰਮੇ ਯਾਰ ਫਸੇ ਵੇ ਤੇ ਗੰਨੇ 'ਚ। ਸਿੱਧੀ ਗੱਲ ਹੈ, ਗੰਨੇ ਦੀ ਗਡਾਈ, ਸਪਰੇਅ, ਸਾਡਾ ਤਾਂ ਸਿਰ ਗੁਰ ਦਾ ਵੇਹਲ ਨਹੀਂ ਤਾ।
ਚਲੋ ਬੋਲਾ ਰੱਖ ਲਿਆ ਤਾਂ ਸਿਰ ਖੁਰਚੀ ਜਾਣਾ ਤਾਂ ਉਹਨੇ ਤੇਰਾ।
ਬੋਲਾ ਤਾਂ ਬੋਲਾ ਥੋੜਾ
ਬੋਲਾ ਵੀ ਦੋ, ਪਹਿਲੀ ਤਰੀਕ ਕੱਲ੍ਹ ਨੂੰ ਆ।
ਹਾਂ।
ਬਸ 2-4 ਦਿਨ ਹੋਰ ਆ ਬਸ ਉਹਦੇ।
ਛੁੱਟੀ?
ਉਹਨੂੰ ਕਹਿਣਾ ਦਿਹਾੜੀ ਕਰ ਲੈ। ਜਿੱਦਣ ਸਾਨੂੰ ਲੋੜ ਸਾਡੇ ਕੋਲ, ਜਿੱਦਣ ਤੇਰੇ ਕੋਲ ਲੋੜ ਤੇਰੇ ਕੋਲ। ਠੀਕ ਆ?
ਨਾ ਠੀਕ ਆ, ਕੋਈ ਨਹੀਂ।
ਹਾਂ।
ਇੱਧਰ ਇਹ ਵੀ ਵਿਹਲੇ ਹੋ ਜਾਣਾ ਉਹਦੇ ਚਾਚੇ ਨੇ।
ਬਸ ਫਿਰ। ਜੇ ਮਹਾ ਬਿਹਾਰ ਜਾ ਕੇ ਆਉਣਾ ਭਾਈ, ਬਿਹਾਰ ਜਾ।
ਹਾਂ, ਬਿਹਾਰ ਜਾਣਾ ਇਹਨਾਂ ਨੇ, ਜਾਣਾ ਕਈਆਂ ਨੇ ਬਿਹਾਰ।
ਹਾਂ, ਚਲੇ ਮੈਂ ਉੱਥੇ ਜਾ ਕੇ ਆਉਣਾ। ਨਹੀਂ ਕਹਿੰਦਾ ਮੈਂ ਤਾਂ ਹੁਣ ਦੀਵਾਲੀ ਨੂੰ ਜਾਊਂਗਾ, ਦੀਪਾਵਲੀ ਨੂੰ। ਮੈਂ ਦੀਪਾਵਲੀ ਨੂੰ ਚਲੀ ਜਾਈਂ।
ਦੀਪਾਵਲੀ ਕਿਤੇ ਹੋਣੀ ਹੈਗਾ।
ਹਾਂ।
ਇਹ ਆ ਜਾਂਦਾ, ਸਾਲ ਸਾਲ ਨਹੀਂ ਜਾਂਦਾ ਹੈਗਾ।
ਹੋਰ?
ਇਹਦਾ ਵੀ ਅਮਰੀਕਾ ਕੈਨੇਡਾ ਵਾਲਾ ਹੀ ਕੰਮ ਹੋਇਆ ਵਾ।
ਹਾਂ, ਬਿੰਦਰ ਨੂੰ ਕਰ ਦੇਵਾਂ ਫੋਨ ਮਾੜਾ ਜਿਹਾ।
ਕਾਹਦੇ ਵਾਸਤੇ?
ਬੰਦ ਕਰਾ।
ਮੋਟਰ ਬੰਦ ਕਰ ਦੇ, ਫੇਰ ਪਾ ਦੂੰਗੇ।
ਹਾਂ, ਹਾਂ, ਕੱਦੂ ਕਰਕੇ ਬੇਸ਼ੱਕ ਪਾ ਦੀਂ।
ਆਹੋ।
ਵੈਸੇ ਜੇ ਘੱਟ ਪਾਣੀ ਹੋਊਗਾ ਤਾਂ ਟਾਈਟ ਨਹੀਂ ਹੋਊਗਾ, ਜੇ ਵੱਧ ਪਾਣੀ ਹੋਊਗਾ ਤਾਂ ਇਹਨੇ ਟਾਈਟ ਹੋ ਜਾਣਾ।
ਪਾਣੀ ਬਹੁਤ ਆ, ਹੁਣ ਵੀ ਪਾਣੀ ਬਹੁਤ ਆ।
ਬਹੁਤ ਆ ਪਾਣੀ, ਮੈਂ ਤੈਨੂੰ ਆਉਂਦੇ ਨੂੰ ਕਹਿ ਦਿੱਤਾ ਇਹਨੂੰ।
20 ਮਿੰਟ ਤਾਂ ਮੋਟਰ ਚੱਲੀ ਆ ਤੇ 15 ਮਿੰਟ ਹੋਏ, 20 ਮਿੰਟ ਮੋਟਰ।
ਇਹਨੂੰ ਆਉਂਦੇ ਨੂੰ ਕਿਹਾ ਵੀ ਪਾਣੀ ਜ਼ਿਆਦਾ।
ਉਹ ਮਾ ਥੋੜਾ ਖੁੰਝੇ ਖਾਂਜੇ ਪਰ ਜਿੱਥੇ ਉੱਚਾ ਹੈ ਨਾ, ਮਿੱਟੀ ਹੜ ਕੇ ਆਈ ਹੋਈ, ਉਹ ਮਾ ਸੈੱਟ ਹੋ ਜੂਗੀ।
ਯਾਰ ਕੋਈ ਉੱਚਾ ਨਹੀਂ ਹੈਗਾ, ਸਾਰਾ ਠੀਕ ਹੈ ਨਾ। ਇਹਦਾ ਲੱਭਣਾ ਵੀ ਨਹੀਂ ਹੈਗਾ ਯਾਰ, ਜਾਂ ਰੂਟਾਵੀਟਰ ਨੇ ਖਿੱਚਣੀ ਆ।
ਮੋਟਰ ਬੰਦ ਕਰੀ ਬਿੰਦਰ।
ਰੂਟਾਵੀਟਰ ਖਿੱਚੋ ਜਾਂਦੀ ਅੱਗੇ ਪਿੱਛੇ।
ਹਾਂ,
ਖਿੱਚੋ ਯਾਰ, ਲੋੜ ਹੀ ਨਹੀਂ ਪੈਂਦੀ, ਐਂ ਚੱਕੀ ਜਾਂਦਾ। ਹਾਂ, ਸਾਈਡ ਮਾੜੀ ਮਾੜੀ ਉੱਚੀ ਦਿਖਦੀ ਤੇ ਚੱਕਦੀ ਸਾਰੀ ਨੇ।
ਵੱਧ ਲਾ।
ਆਹੀ ਆਹ ਫਾਇਦਾ ਦੇਖ ਫੋਨਾਂ ਦਾ।
ਆਹੀ ਤਾਂ ਫਾਇਦਾ ਫੋਨਾਂ ਦਾ।
ਆ ਲੈਣ ਦਾ ਕਿ ਘੱਟ ਫਾਇਦਾ? ਮੈਂ ਕਹਿੰਦਾ ਬੰਬੇ ਹੋਊਗੀ ਥਲੀ ਇਹ, ਮੈਂ ਕਹਿੰਦਾ 3 ਕਿਲੋਮੀਟਰ ਤਾਂ ਹੋਊਗੀ।
ਕਿਆ?
ਲੈਨ ਉਹਦੇ ਤੇ ਉਹ ਟੱਪੇ ਹੈ। ਇੱਥੇ ਤੇ ਮੰਨ ਕੇ ਚੱਲ ਲੈਨ ਆਪਾਂ ਲਾਈਏ ਆ ਪਾਈਪ ਲਾਈਨ।
ਹਾਂ।
ਲੈ 3 ਕਿਲੋਮੀਟਰ ਕਿੱਥੇ, 1.5 ਕਿਲੋਮੀਟਰ ਵੀ ਨਹੀਂ।
1.5-2 ਕਿਲੋਮੀਟਰ ਉੱਥੇ ਤੱਕ ਕਾਤੇ? ਉੱਥੇ ਤੱਕ ਥੋੜੂ ਜਾਂਦੀ ਹੈ।
ਕਿਹੜੀ? ਉੱਥੇ ਤਾਂ ਹੀ ਚਲੀ ਗਈ ਮੋਟਰ ਤੇ ਉਧਰ ਨੂੰ ਵੀ।
ਅੱਛਾ।
ਹਾਂ, 2 ਕਿਲੋਮੀਟਰ।
ਕਿਲੋਮੀਟਰ ਤਾਂ ਹੈਗੀ ਆ ਦੋਵਾਂ ਪਾਸੇ।
2 ਕਿਲੋਮੀਟਰ ਹੋਊਗੀ।
ਕਿਲੋਮੀਟਰ ਮਸਾਂ ਏ।
ਬਾਕੀ ਕਹ ਟੱਪੇ ਕੋ ਕਿਲੋਮੀਟਰ ਹੋ ਜਾਂਦਾ ਹੈ।
ਉਹ ਯਾਰ, ਟੱਪਰੀਆਂ ਕੋਲ ਤੈਂ ਕਿੱਥੇ ਜਾਣਾ, ਉਰਲੇ ਪਾਸੇ ਰਹਿ ਗਿਆ ਕਰਮਜੀਤਾਂ ਦਾ, ਇਹਦਾ ਖੇਤ ਮੁਰਗੀ ਫਾਰਮ ਕੋਲ।
ਹਾਂ।
ਫੇਰ ਕਿੰਨੇ ਕੁ ਕਿੱਲੇ ਹੋਣਗੇ?
ਉਹ ਕਿਲੋ, 1.5 ਕਿਲੋਮੀਟਰ ਹੋਊਗੀ ਤੇ ਘੱਟ ਨਹੀਂ ਹੋਊਗੀ।
16 ਕਿੱਲਿਆਂ ਦਾ 1 ਕਿਲੋਮੀਟਰ ਮਸਾਂ ਬਣਦਾ। ਖਾਸੇ ਕਿੱਲਿਆਂ ਦਾ ਬਣਦਾ।
ਇਹ 10 ਕਿੱਲੇ, 10 ਕਿੱਲੇ, 10 ਕਿੱਲੇ ਤਾਂ ਇੱਧਰ ਨੂੰ ਹੋ ਗਏ।
10 ਕਿੱਥੇ ਆ ਵਿੱਚ?
10 ਹੈ, ਅਸੀਂ ਗਿਣੇ ਹੈ। 10 ਕਿੱਲੇ, ਲੈ ਜੋੜ, ਹੁਣ ਹੀ ਦੇਖ।
ਹੋਣਗੇ।
ਕੱਢ ਕਿੱਲਾ, 1 ਕਿੱਲਾ, 2 ਕਿੱਲੇ ਉਹਦੇ ਆ ਗਏ ਜਗਦੀਪ ਦੇ। ਤੀਆ ਕਿੱਲਾ ਉਹਦਾ ਆ ਗਿਆ ਤੇਰਾ।
ਜਗਦੀਪ ਦੇ ਦਸੀਂ 2 ਕਿੱਲੇ ਕਿੱਧਰ ਨੂੰ ਆਏ ਆ?
ਯਾਰ, ਆ 2 ਕਿੱਲੇ, 1 ਕਿੱਲਾ ਹੈ ਗੋਇਆ, 2 ਕਿੱਲੇ ਆ ਗਏ।
ਤਿਰਛਾ ਨਹੀਂ ਜਾਂਦਾ ਤੇ ਐਂ
ਉਹਦੇ ਕਹਾ 1 ਕਿੱਲਾ ਉਹਦਾ ਆ ਗਿਆ ਫੋਰਮੈਨ ਦਾ। ਫਿਰ 1 ਕਿੱਲਾ ਕਹਾ ਉਹਨਾਂ ਦਾ ਆ ਗਿਆ ਤੇਰਾ, ਦੂਏ ਫੋਰਮੈਨ ਦਾ, ਰੋਡਵੇਜ਼ ਦਾ। 2 ਕਿੱਲੇ ਆ ਗਏ ਫੇਰ ਇਹਨਾਂ ਦੇ ਹੇਠਾਂ। ਤੀਆ ਕਿੱਲਾ ਸਾਡਾ ਆ ਗਿਆ।
ਫੇਰ?
ਗਿਣੀ ਚੱਲ।
ਹੋ ਗਏ 10 ਕਿੱਲੇ।
18 ਕਿੱਲੇ ਤਾਂ ਮੈਂ ਉੱਥੇ ਤੇ ਹੀ ਬਣਾਣੇ ਤੇਰੇ ਪਾਲੀ ਮੋਟਰ ਸਾਈ। ਤੂੰ ਕਹਿੰਦਾ 10 ਕਿੱਲੇ ਹੋਣੇ।
ਇੰਨੇ ਵੀ ਨਹੀਂ ਹੈਗੇ ਜਿੰਨੇ ਮਾਰਦਾ ਇਹ।
ਹੈਗੇ ਆ।
ਉਹ ਯਾਰ ਚੱਲ ਹੋਣਗੇ ਬਾਈ, ਆ ਤਾਂ ਜਿੱਤਣ ਦਿੱਤੇ ਕਦੇ ਸਾਨੂੰ।
ਤਾਂ ਹੀ ਤਾਂ ਕਿਹਾ ਵੀ ਜਿੱਤ
ਬਾਈ ਇਹਨੂੰ ਹੱਥ ਜੋੜ ਦੇ ਕਰ ਮੂਹਰੇ ਵੀ, ਮੈਂ ਵੀ ਹੁਣ ਜੋੜਨ ਲੱਗ ਗਿਆ ਵੀ ਹੱਥ ਜੋੜ ਤੇ ਬਾਈ।
ਜਿੱਦਣ ਪਾਈਪ ਲਾਈਨ ਦੱਬੀ ਹੈ ਨਾ ਉਰੇ ਨੂੰ, 10 ਕਿੱਲਿਆਂ ਦੀ ਲੈਂਦੀ ਹੈ, ਮਾਰਦਾ ਗੱਲਾਂ ਮਿਣ ਕੇ।
ਉਹ ਫਿਰ ਪਰਾਂ ਨੂੰ ਵੀ ਚੋਈ ਚ ਨੂੰ ਵੀ ਗਏ ਵੀ ਆ।
ਆਪ 10 ਕਿੱਲੇ, ਫਿਰ 10 ਕਿੱਲੇ ਹੋ ਗਏ, ਕਿੱਲਾ ਇੱਧਰ ਰੱਖ ਲਾ।
2 ਕਿੱਲਿਆਂ ਦੀ 24 ਚ ਨੂੰ ਵੀ ਗਏ ਵੇ ਆ।
ਉਹ ਫਿਰ ਆ ਵੀ ਲਾ ਲਾ, ਕਿੱਲਾ ਆ ਨਹੀਂ ਵੱਧ ਗਿਆ ਇੱਧਰ ਨੂੰ, ਆ ਨਹੀਂ ਵੱਧ ਗਿਆ ਇੱਧਰ, ਕਿੱਲਾ ਆ ਗਿਆ, ਵੱਧ ਗਿਆ।
ਆ ਤਾਂ ਇਹਨਾਂ ਨੇ ਪਹਿਲਾਂ ਪਾਏ ਹੋਏ ਤੇ।
ਹੈ ਤਾਂ ਮੋਟਰ ਉੱਪਰ ਤੇ ਹੀ ਹੈ।
ਇਹਨੇ ਬਾਰੀ ਨਹੀਂ ਆਉਣ ਦੇਣੀ।
ਬਾਰੀ ਵਾਲੀ ਮੈਂ ਆਉਣ ਦੇ, ਫਿਰ ਕਾਹਦੀ ਗੱਲ ਹੈ?
ਹੋਰ?
ਬਸ ਠੀਕ ਆ, ਵਧੀਆ ਹੈ।
ਮੀਂਹ ਫੇਰ ਭਾਵਨਾ ਬਣਦੀ ਰਾਤ ਨੂੰ।
ਦੱਸਤਾ ਕਹਿੰਦੇ ਸਾਲਾ ਭਾਰੀ ਦੇ ਭਾਰਾ, ਭਾਰੀ ਤਿੰਨ ਜ਼ਿਲ੍ਹਿਆਂ ਨੂੰ ਕਹਿੰਦੇ ਭਾਰਾ ਮੀਂਹ ਦੱਸਿਆ ਪਿਆ।
ਕਿਆ ਗੱਲ, ਤਿੰਨ ਜ਼ਿਲ੍ਹਿਆਂ ਨੇ ਕੋਈ ਮਾੜਾ ਕਰਤਾ? ਇੱਧਰ ਏਰੀਆ 'ਚ ਪਾ ਦੇਵੇ ਜਿੱਧਰ ਹੈ ਨਹੀਂ।
ਪਟਿਆਲਾ, ਰੋਪੜ, ਇੱਕ ਪਤਾ ਨਹੀਂ ਹੋਰ ਦੱਸਿਆ ਕਿਹੜਾ, ਫਤਿਹਗੜ੍ਹ ਸਾਹਿਬ।
ਆ ਇੱਧਰ ਕਹਿੰਦੇ ਹੈ ਵੀ ਨਹੀਂ ਤੁੱਕਾ ਵੀ, ਇੱਕ ਬਾਈ ਕਹਿੰਦਾ ਉੱਧਰ ਪਾ ਦੋ ਥੋੜਾ ਜਿਹਾ।
ਪੱਕਾ ਆਊ ਰਾਤ ਨੂੰ ਪੱਕਾ। ਲਾਈਟ ਆ ਗਈ ਭਲਾ, ਪਤਾ ਨਹੀਂ।
ਕਰਾਂ ਫੋਨ ਤਾਂ ਹੀ ਆਇਆ ਤਾਂ ਮੈਂ ਕਰਾਂ।
ਆ ਗਈ?
ਹਾਂ, ਸੁੱਤੇ ਹੀ ਕੱਸਦਾ ਤਾਂ ਮੈਂ।
ਅੱਛਾ।
ਲਾਈਟ ਭੱਜ ਗਈ, ਬੈਠਾ ਰਿਹਾ, ਗੱਲਾਂ ਮਾਰੀ ਗਿਆ, ਫੇਰ ਇੱਧਰ ਨੂੰ ਮੋਟਰ ਨੂੰ ਆ ਗਿਆ। ਆ ਹੁਣ ਫੋਨ ਆਇਆ, ਕਹਿੰਦਾ ਪਾਪਾ ਲਾਈਟ ਆ ਗਈ, ਸੁੱਚਾਂ ਲਾ ਦੀ, ਉੱਧਰ ਲਾਈਟ ਨਹੀਂ ਨਾ ਹੈਗੀ ਹਲੇ।
ਆਹੋ। ਜਾਂ ਫੇਰ ਕਰ ਲਾ ਤੂੰ। ਹੋ, ਮੈਂ ਵੀ ਕਰਾਇਆ ਬੋਲੇ ਨਾਲ ਟੋਕਾ ਟਾਕਾ। ਫਿਰ ਆਇਆ ਉਰੇ ਨੂੰ, ਮੈਂ ਦੂਰੇ ਕਰਦੀ ਇਹਨੂੰ, ਹੁਣ ਪਾੜ ਨਾ ਛੱਡੀ। ਆਪਣੇ ਆਮਾ ਕੰਮ ਨਿਬੇੜ ਕੇ ਆਈ ਆ ਨਿੱਕ ਜਿਹਾ ਕਰਕੇ ਇਹਨੂੰ।
ਦਿਖਣਾ ਹੀ ਨਹੀਂ।
ਜੇ ਪਾੜ ਪਾਉਣੀ ਪੈ ਗਈ।
ਦਿਖਣਾ ਮੈਨੂੰ ਕੁਝ ਵੀ ਨਹੀਂ ਹੈਗਾ, ਮੈਨੂੰ ਹੁਣੇ ਦਿਖਣੇ ਤਾਂ ਘਟ ਗਿਆ।
ਉਹੀ ਕਹਿੰਦਾ ਵੀ ਦਿਖਦਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਕਿੱਥੇ ਫਿਰ ਗਿਆ, ਕਿੱਥੇ ਨਹੀਂ।
ਉਹੀ ਤਾਂ।
ਯਾਰ, ਇਹ ਦੂਏ ਤਰ੍ਹਾਂ ਦਾ ਧਰੇ ਨਾ।
ਹਾਂ, ਦੂਏ ਤਰ੍ਹਾਂ ਧਰ।
ਇੱਕ ਇੱਕ ਸਾਈਡ ਦਾ ਧਰ।
ਹਾਂ, ਲਾਈਨ ਵਾਲਾ।
ਹਾਂ।
ਉਹ ਬਾਅਦ ਮੈਂ ਧਰੂੰਗਾ ਬਾਈ, ਦੂਰਾ ਮਾਰਨਾ ਜਦ ਹੁਣ। ਤਾਂ ਹੀ ਛੋਟੇ ਲੋਡ ਮਾਰਦਾ ਇਹਨੂੰ ਮੈਂ।
ਤਾਂ ਹੀ ਫਿਰ ਤੈਨੂੰ ਦਿਖੂਗਾ ਨਹੀਂ,
ਦਿਖਦਾ ਖੱਬਾ। ਆਹ ਦੋ ਸਾਈਡ ਰਹਿੰਦੇ ਯਾਰ।
ਉਹ ਜਾਂ ਪਾਣੀ ਚੱਲਦਾ ਹੁੰਦਾ ਫੇਰ ਨਹੀਂ ਪਤਾ ਲੱਗਦਾ ਹੈਗਾ। ਜਾਂ ਫਾਲ ਵੱਜਦੀ ਹੈ ਨਾ, ਫੇਰ ਨਹੀਂ ਪਤਾ ਲੱਗਦਾ।
ਚੱਲ ਲੱਗ ਜਾਣਾ ਪਤਾ।
ਨਹੀਂ, ਵਿਹਲਾ ਹੀ ਇਹਨੂੰ ਡੰਡਾ ਲੈ ਕੇ ਖੜਾ ਦੇ।
ਕਿਹਨੂੰ?
ਤੈਨੂੰ।
ਨਾ, ਡੰਡਾ ਲਿਆ ਮੈਨੂੰ ਯਾਦ ਹੈ, ਮੈਨੂੰ ਤਾਂ ਆਪ ਝੌਰਾ ਝੌਰਾ ਦਿਖਦਾ ਸਾਲਾ। ਹਾਂ।
ਵੀ ਆਹ ਲਾਈਨ ਨੂੰ ਮੁੜ ਜਾ ਓਏ।
ਹਾਂ। ਇੱਕ ਸਿਫਤ ਹੈਗੀ ਆ, ਉਰੇ ਗੰਡੋਲਾ ਖੱਡ ਨਹੀਂ ਪਾਰ ਕਰਦਾ।
ਕਰ ਨਹੀਂ ਗਿਆ ਇਹ।
ਉਹ ਸਾਲਾ ਵਿੱਚੇ ਰਹਿ ਜਾਂਦਾ, ਉਹ ਉੱਪਰ
ਉਹਨੇ ਵਿਚਾਰੇ ਨੇ ਖੱਡ ਪੱਟਣੀ ਰੇਤੇ 'ਚ।
ਰੇਤਾ ਵੱਜਦਾ ਜਦੋਂ ਡਾਕਰ ਵਾਲਾ ਪਾਰ ਨਿਕਲ ਜਾਂਦਾ।
ਰੇਤੇ 'ਚ। ਰੇਤੇ 'ਚ ਚੂਹਾ ਵੀ ਬਹੁਤ ਘੱਟ ਹੁੰਦਾ।
ਹਾਂ। ਇਹ ਤਾਂ ਘਰ ਨਹੀਂ ਨਾ ਬਣਦਾ।
ਬਈਏ ਕਦ ਆਉਂਗੇ ਯਾਰ ਗੰਨੇ ਵਾਲੇ?
ਬਾਈ ਗੰਨਾ ਬਣਾਈ ਵਾਲੇ।
ਬਣਾਉਣਾ ਪੈਣਾ, ਹਿੱਲਦਾ।
ਮੇਰਾ ਤਾਂ ਆਪ ਹਿੱਲ ਗਿਆ ਅੱਜ।
ਮੇਰੇ ਵਾਲਾ ਗੰਨਾ ਹਿੱਲਿਆ ਪਿਆ।
ਰਾਤ ਹਵਾ ਲਈ ਹੈ ਨਾ।
ਹਾਂ। ਮੇਰ ਸਿੰਘ ਦਾ ਖਾਸਾ ਹਿੱਲਿਆ ਵਾ।
ਉਹੀ ਗੱਲ ਹੈ, ਸਾਲਾ ਕੰਮ ਖਰਾਬ ਹੋ ਜੂ ਜੇ ਗਿਰ ਗਿਆ।
ਇਹ ਅਜੇ ਹੈ ਹੀ ਨਹੀਂ, ਉਹ ਹਰਮਨ ਕਹਿੰਦਾ ਤਾਂ ਹਫਸਾਬਾਦ ਹੀ, ਉਹਨੂੰ ਫੋਨ ਕਰਕੇ ਦੇਖਦਾ।
ਦੇਖ ਲੈ ਜੇ ਮਿਲਦੇ ਆ 5-7 ਦਿਨ।
ਯਾਰ ਹੁਣ ਜੀਰੀ ਲਾ ਕੇ ਹੀ ਆਉਣੇ ਆ ਨਾ, ਅਜੇ ਹਫਤੇ ਤੱਕ ਆਉਂਗੇ, 10 ਦਿਨ ਤੱਕ।
ਬਣਾਈ ਪਰ ਚੱਲ ਗਏ ਗੰਨੇ ਤਾਂ।
ਬਣਾਈ ਪਰੇ ਆ ਗੰਨਾ।
ਉਹਨੂੰ ਪੁੱਛ ਲਓ ਸ਼ੰਕਰ ਨੂੰ, ਉਹਨੂੰ ਆਪਣੇ ਵਾਲਿਆਂ ਨੂੰ ਇਹ।
ਉਹਨਾਂ ਨੇ ਕਿੱਥੇ ਆਉਣਾ?
ਉਹਨਾਂ ਨੇ ਕਿੱਥੇ ਆਉਣਾ, ਹਲੇ ਉਹ ਕਰਕੇ ਆਉਣਾ ਉਹਨਾਂ ਨੇ, ਤੇਰਾ ਜੀਰੀ ਲਾ ਕੇ ਆਉਣਾ ਉੱਥੇ।
ਹਫਸਾਬਾਦ।
ਉੱਥੇ ਹੀ ਉਹਦਾ ਮਾਛੀਵਾੜੇ।
ਅੱਛਾ। ਇਹ ਤਾਂ ਬਣਾਉਣੇ ਪੈਣੇ ਬਾਈ, ਜਿਹੜੇ ਬਦਮੱਲੇ ਵੇ ਗੰਨੇ।
ਮੇਰੇ ਸਾਲਾ ਗੰਨੇ ਨੂੰ ਹਵਾ ਪਈ ਵੀ ਆ। ਮੇਰੇ ਤਾਂ 18 ਬੰਨਣੇ ਵਾਲਾ ਹੋਇਆ ਪਿਆ ਹੁਣ, ਮੇਰੇ ਤਾਂ 18 ਦਾ ਕੱਦ ਕੱਦ ਬਹੁਤ ਵੱਡਾ।
ਛੇਤੀ ਕਰਦਾ।
ਯਾਦ ਨਹੀਂ ਹੋ ਸੱਤ।
18 38 ਛੇਤੀ ਕਰਦਾ, 95 ਵਾਲੇ ਥੋੜਾ ਜਿਹਾ ਅੜਦਾ ਮੈਂ ਦੇਖਿਆ।
ਕੱਲ ਨੂੰ ਜਾ ਕੇ ਆਉਂਗੇ, ਹੱਥੇ ਨਹੀਂ ਜਾ ਹੋਇਆ ਗੰਨੇ ਕਿ ਨਹੀਂ ਅੱਜ।
ਮੇਰਾ ਉਹ ਰੌਤਾਂ ਵਾਲੇ ਨੂੰ ਲੱਗਿਆ ਮੈਨੂੰ, ਥੋੜੀ ਸਾਈਡਾਂ 'ਤੇ ਗਿਰੀ ਵੀ ਹਵਾ।
ਉਹ 95 ਹੈ ਤੇਰਾ।
95 ਵੀ ਗਿਰਦਾ।
ਉਹ ਪਤਾ ਕੀ ਹੁੰਦਾ, ਕਈ ਵਾਰੀ ਹਵਾ ਜੀ ਕਿਤੇ ਨੂੰ ਫਸ ਜਵੇ।
ਪੋਲ
ਜੀ ਫਸੀ, ਕੋਠੇ ਕੋਲ ਫਸੀ ਐ।
ਝੋਲਾ ਜਿਹਾ ਮਾਰ ਦੇ।
ਗਿਰਿਆ ਤਾਂ ਇੱਕ ਮੇੜਾ ਹੀ ਆ ਹਲੇ।
ਗਿਰਨਾ ਤਾਂ ਇੱਕ ਅੱਧਾ ਹੀ ਹੁੰਦਾ, ਥੋੜਾ ਜਿਹਾ ਗਿਰੇ।
ਉਹ ਵੀ ਇਹਨੂੰ ਮੈਂ ਕਿਹਾ, ਮੈਂ ਤਾਂ ਗਿਰਿਆ ਇਹ, ਲਾਗ ਸੜਕ ਤੇ ਮਿੱਟੀ ਹੜ ਕੇ ਆਈ, ਉੱਥੇ ਪਾਣੀ ਤੇ ਚੜਦਾ ਸਾਲਾ, ਮੀਂਹ ਪਿਆ, ਪੋਲਾ ਹੋ ਗਿਆ, ਗਿਰ ਗਿਆ ਹਵਾ ਨਾਲ।
ਬਸ ਜਿੱਥੇ ਹੁਣ ਪਾਣੀ ਖੜਾ ਰਹਿੰਦਾ, ਫਿਰ ਸੈੱਟ ਰਹਿੰਦਾ ਉਹ। ਫਰਕ ਆ ਬੰਮੇ?
ਔਖਾ ਹੈ ਕੰਮ ਬਾਈ।
ਹੈਂ?
ਬਣਾਉਣਾ ਪੈਣਾ ਗੰਨਾ ਤਾਂ ਮੇਰੇ।
ਬਣਾਉਣਾ ਤਾਂ ਪੈਣਾ ਹੀ ਆ। ਤਾਂ ਆਪ ਕਹਿੰਦੇ ਯਾਰ।
ਬੰਦੇ ਸਿੰਗਲ ਬਣਾ ਦੇਣਾ ਹਲੇ।
ਭੂਰੇ ਵੀ ਜਾ ਕੇ ਆਉਂਦਾ, ਦੇਖ ਕੇ ਆਉਂਦਾ ਉਹਨਾਂ ਨੂੰ।
ਦੇਖਿਆ ਜੀ, ਹੈਗੇ ਆ, ਬਣਵਾ ਦਈਏ।
ਨਹੀਂ ਹਲੇ।
ਟਰਾਲੇ ਵਾਲੇ ਕੋਲ ਕਿੱਥੇ ਜਾ ਹੋਇਆ ਹਲੇ?
ਬਸ ਅਸੀਂ ਵੀ ਜਾਣਾ ਹੁਣ ਪਹਿਲੀ ਤੋਂ ਬਾਅਦ।
ਇਕੱਠੇ ਹੀ ਚੱਲਦੇ ਆ, ਨਾਲੇ ਦੋਵਾਂ ਪਾਸੇ ਘੁੰਮੇ ਆਉਂਦੇ ਆ।
ਚੱਲੀ।
ਚਲੋ।
ਤਾਰਾ ਸਿੰਘ ਕੋਲ ਵੀ ਜਾ ਆਉਂਦੇ ਆ ਇਕੱਠੇ ਹੋ ਕੇ।
ਠੀਕ ਹੈ।
ਉੱਧਰ ਵੀ ਜਾ ਆਉਂਦੇ ਆ।
ਹੋਰ ਕਿਆ ਹੁਣ? ਚਲੋ, ਟਾਈਮ ਆ ਭਾਈ।
ਹਾਂ।
ਠੀਕ ਨੀ ਗੱਲ?
ਤੁਹਾਡਾ ਤਾਂ ਜੇ ਰਹਿੰਦਾ, ਮੇਰਾ ਤਾਂ ਲੰਘ ਵੀ ਗਿਆ ਮਹੀਨਾ, ਉਹਨੂੰ ਆਪੇ ਦੇਖਣਾ ਚਾਹੀਦਾ ਹੁਣ।
ਸਾਨੂੰ ਤਾਂ ਸਾਡੀ ਤਰੀਕ ਉਹਨੇ ਪੱਕੀ ਦਿੱਤੀ
ਉਹਨੂੰ ਤਾਂ ਪੱਕਾ ਮਿਲ ਜਾਣਾ, ਮੈਨੂੰ ਨਹੀਂ ਨਾ ਉਮੀਦ।
ਹਾਂ।
ਗੇੜੇ ਮਾਰਨੇ ਪੈਣੇ ਮੈਨੂੰ ਤਾਂ।
ਸਾਡੇ ਨਾਲ ਤਾਂ ਪੱਕੀ ਤਰੀਕ ਦਿੱਤੀ ਵੀ।
ਉਹਦੀ ਤਾਂ ਤਰੀਕ ਪੱਕੀ ਆ।
ਨਾ ਉਹਨੂੰ ਤੰਗ ਕਰਨਾ ਪਹਿਲਾਂ।
ਸਹੀ ਗੱਲ ਆ, ਅਗਲੇ ਮਹੀਨੇ ਬੰਦੇ ਨੂੰ ਤੰਗ ਕਰਨੇ ਦਾ ਮਤਲਬ ਹੀ ਨਹੀਂ ਹੈਗਾ ਯਾਰ।
ਜਿਹੜੀ ਤਰੀਕ ਦਿੱਤੀ ਹੋਈ ਮੈਂ, ਉਹ ਤੁਹਾਨੂੰ ਉਸ ਤਰੀਕ ਦੇ ਪਹਿਲਾਂ ਮਿਲ ਜੂਗਾ, ਉਸ ਤਰੀਕ ਨੂੰ ਧਰਨਾ ਮੈਂ।
5-4 ਦਿਨ ਇੱਧਰ ਉੱਧਰ ਹੋ ਜਾਵੇ, ਕੋਈ ਗੱਲ ਨਹੀਂ।
ਨਾ, ਨਾ, ਠੀਕ ਆ।
ਕੋਈ ਵੀ ਆ, ਚਾਹੇ ਆਪਣੇ ਕੋਲ ਵੀ ਕੋਈ ਲੇਬਰ ਆਉਂਦੀ ਆ, ਹੁਣ ਜੇ ਆਪਾਂ ਉਹਨਾਂ ਨੂੰ ਵੀ ਤੰਗ ਕਰੂੰਗੇ ਕਿਸੇ ਵੀ ਚੀਜ਼ ਨੂੰ, ਪੈਸੇ ਧੇਲੇ ਨੂੰ, ਕਾਸੀ ਨੂੰ ਵੀ, ਕੋਈ ਵੀ ਗੱਲ ਚੰਗੀ ਨਹੀਂ ਹੁੰਦੀ। ਟਾਈਮ ਹੁੰਦਾ ਕਿਸੇ ਵੀ ਚੀਜ਼ ਦਾ।
ਹੋਰ।
ਕਿਸੇ ਵੀ ਚੀਜ਼ ਦਾ ਤੇ ਨਾਲੇ ਬੰਦੇ ਨੂੰ ਚਾਅ ਹੁੰਦਾ ਵੀ ਸਾਲੀ ਇਹ ਤਰੀਕ ਨੂੰ ਮੈਨੂੰ ਮਿਲ ਜਾਣੀ।
ਹਾਂ।
ਬਸ ਕੈਬਨ ਵਾਲੇ ਨਾਲ ਗੱਲ ਕਰਕੇ ਆਇਆ, ਭਾਈ ਨੂੰ ਕਹਿਤਾ, ਮੈਂ ਕਿਹਾ ਤੈਨੂੰ ਪਹਿਲਾਂ ਤੰਗ ਨਹੀਂ ਕਰਨਾ, ਜਿਹੜੀ ਤਰੀਕ ਲੈ ਲਈ।
ਹਾਂ।
ਟਰੈਕਟਰ, ਕੈਬਨ ਟਰੈਕਟਰ ਲੈ ਕੇ ਜਾਣਾ ਮੈਂ।
ਗੱਲ ਖਤਮ।
ਕਹਿੰਦਾ ਲੈ ਜੀ।
ਆਹੋ, ਠੀਕ ਆ ਗੱਲ ਯਾਰ।
ਟਰਾਲੇ ਨੂੰ ਤਾਂ ਨਹੀਂ ਮਿਲਣਾ ਹੈਗਾ, ਜਿੱਦਾਂ ਟਰਾਲਾ ਲੈਣ ਜਾਣਾ।
ਉਦਾਂ ਦੇਖਦੇ ਕਿਹੜਾ ਟਰੈਕਟਰ ਨਾ ਪ੍ਰਧਾਨ ਵਾਲਾ ਲੈ ਜਾਣਾ।
ਜੀ।
ਇਹ ਤਾਂ
ਇਹ ਯਾਰ, ਦੇਖ ਜਾਊਗੇ। ਇਹ ਨਹੀਂ ਜਾਊਗੇ। ਉਧਰ ਅਸੀਂ ਪ੍ਰਧਾਨ ਵਾਲੇ ਨੂੰ ਸਭ ਲੈਣੀ ਆਏ। ਕੀ ਹਾਲ ਆ?
ਨਹੀਂ, ਫੋੜੇ ਲੈ ਜਾਂਗੇ ਮਾੜਾ 3600 ਯਾਰ, ਨਾਲੇ ਇਹਦੇ ਨਾਲ।
ਆਏ ਵੜਦੇ ਨੇ ਜਾਣਾ ਉਹਨੇ।
ਹੈਂ?
22 ਵਾਲਾ ਚੱਕ ਲਿਆਉਣਾ ਮੈਂ।
ਕਿਹਦਾ?
ਗੁਲਾਬ ਵਾਲਾ।
ਹਨਾ।
ਆਉਣੇ ਵਾਲਾ ਟਰੈਕਟਰ। ਉਹਦਾ ਕਹਿੰਦਾ ਲੈ ਜਾ 2-4 ਦਿਨ।
ਫੋੜਾ, ਫੋੜ ਕਿਆ ਕਹਿੰਦਾ?
ਕਿਹੜਾ? ਉਹ ਵੀ ਤਾਂ ਫੋੜੇ 3600।
ਜੋ ਦੂਆ ਤਿਆਰ ਕਰਾਇਆ ਜਿਹੜਾ।
ਹਾਂ, ਕਹਿੰਦਾ ਲੈ ਜਾ, ਕਹਿੰਦਾ 2-3 ਮਹੀਨੇ, 4 ਮਹੀਨੇ ਕਹਿੰਦਾ ਰੱਖ ਲੈਨੇ, ਰੇਹ ਰੂ ਪਾਉਣੇ ਨੂੰ ਕੰਮ ਆ ਜੂ। ਮੈਂ ਖੜਾ ਤਾਂ ਹੈਗਾ ਮੇਰੇ ਕੋਲ।
ਖੜਾ ਤਾਂ ਹੈਗਾ।
ਕਹਿੰਦਾ ਲੈ ਜਾ, ਉੱਥੇ ਵੀ ਖੜਾ ਹੀ ਆ। ਹੱਕ ਲਿਆਉਣਾ ਕਿਤਨੇ ਮੈਂ, ਦੇਖ ਲਈ ਤੂੰ।
ਚੱਲ।
ਚੱਲ ਫਿਰ ਚੱਲੀਏ ਹੁਣ ਅਸੀਂ।
ਆਉਂਦੇ ਆ ਫਿਰ।
ਜਾਣੀ ਚੰਗਾ, ਹੁਣ ਜਾਓ ਬਸ।
ਮੁੜ ਕੇ ਮਿਲਦੇ ਆ ਹੁਣ, ਫੇਰ ਮਿਲਦੇ ਤੁਹਾਨੂੰ।
ਫਿਰ ਤੈਨੂੰ ਹਨੇਰੇ 'ਚ ਕੋਈ ਨਹੀਂ ਦੇਖਣਾ ਹੈਗਾ।
ਹਾਂ।
ਦੇਖ ਤਾਂ ਕਿਆ ਚੀਜ਼ ਆ ਸਾਡਾ ਪਰ।
ਹੁਣ ਕਿਆ ਸਮਝੂਗਾ ਤੂੰ ਇਹਨੂੰ ਹੁਣ? ਵੀ ਕਿਆ ਚੱਕਰ ਹੈ ਇਹ?
ਮੈਨੂੰ ਪਿਛਲੇ ਸਾਲ ਦਾ ਕੰਮ ਲੱਗਦਾ ਜਿਹੜਾ ਪਿਛਲੇ ਵਾਰ ਹੋਇਆ ਤਾ। ਪਿਛਲੇ ਦੇ ਪਿਛਲੇ ਵਾਰ ਹੋਇਆ ਤਾ ਕੰਮ ਜਿਹੜਾ।
ਉਹ ਛੋਟੇ ਬੂਝੇ ਆ।
ਬੂਝੇ ਛੋਟੇ, ਆਹ ਬੂਝੇ ਛੋਟੇ ਹੀ ਆ ਵਿੱਚ ਵਿੱਚ ਆਹ। ਆਹ ਵਾਲੇ ਬੂਝੇ। ਆਹ ਦੇ ਬੂਝੇ ਛੋਟੇ।
ਆਹੋ, ਆਹ ਹੁਣ ਆਹ ਦੇਖ ਇੱਥੇ ਆਹ ਡਾਊਨ ਆ ਗਿਆ ਬੂਟਾ ਜਮੀ। ਹਾਂ। ਆਹ ਥੋੜਾ ਕਿਹੋ ਜਿਹਾ ਖੜਾ, ਆਹ ਕਿਹੋ ਜਿਹਾ ਹੋ ਗਿਆ, ਹਨਾ? ਦੇਖੀ ਵੀ ਆ ਉੱਥੇ, ਆ ਵੀ ਇੱਥੇ ਤੇਰੇ ਕੋਲ ਕੱਢਿਆ।
ਹਾਂ। ਕਿਆ ਚੱਕਰ ਆ ਹੁਣ ਇਹ? ਹੈਂ? ਕਿਆ ਚੱਕਰ ਕਿਆ ਦਾ ਹੈਗਾ ਟਾਈਮ ਵੀ ਸਾਨੂੰ ਵਾਹ ਕੇ ਦਵਾਈ ਲਾ ਦਈਏ ਨਹੀਂ।
28 ਆ, 28।
ਇਹ 28 ਆ।
ਚੀਜ਼ ਉਹੀ ਹੈ ਨਾ ਇਹ, ਜਿਹੜੀ ਇੱਕ ਸਾਲ ਬਿਮਾਰੀ ਆਈ ਤੀ।
ਉਹ ਬੂਝਾ ਸਾਲਾ ਇੱਕਣਾ ਪੀਲਾ ਨਹੀਂ ਤਾਂ ਹੋਇਆ ਉਹ ਬੱਗੇ। ਇੱਕਣਾ ਇਹ ਪੀਲਾ ਬੂਝਾ ਹੋਇਆ ਵੇ ਆ, ਇਹ ਉੱਕਣਾ ਨਹੀਂ ਤਾਂ ਹੋਇਆ ਉਹ।
ਇਹ ਕਿਆ ਚੱਕਰ ਹੋਣਾ ਫਿਰ?
ਉਹ ਸਾਲਾ ਮੰਦਰਾ ਰਹਿ ਗਿਆ ਤਾਂ ਬਸ, ਹੈ ਕਾਲਾ ਤਾਂ।
ਹੁਣ ਜਿਹੜੇ ਜਿੱਥੇ ਤੂੰ ਖੜਾ ਹੈ, ਹਾਂ, ਇਹ ਵੀ ਤਾਂ ਬੂਟੇ ਹੇਠ ਹੇਠ ਰਹੇ ਹੋਏ ਆ।
ਉਹੀ ਗੱਲ ਹੈ, ਜੇ ਸਾਲੀ ਘਾਟ ਹੋਵੇ, ਸਾਰੇ ਬੂਝਿਆਂ ਨੂੰ ਹੋਵੇ।
ਹਾਂ।
ਮੰਨ ਕੇ ਜਾ ਵੀ ਜਿੰਕ ਦੀ ਘਾਟ ਹੈ, ਕਾਹੇ ਦੀ ਘਾਟ ਹੈ, ਵੀ ਸਾਰੇ ਬੂਝੇ ਨੂੰ ਹੋਵੇ ਇਹ, ਹਨਾ?
ਤੇ ਹੈ ਇਹਨੂੰ ਹੈ, 28 ਨੂੰ ਇੱਧਰ ਠੀਕ ਆ ਬਾਕੀ।
ਆਹੀ ਖੇਤ ਹੈ 28 ਦਾ?
ਆਹ ਹੇਠਲੇ ਦੋ ਖੇਤ 28 ਦੇ ਹੀ ਆ।
ਐਂ ਕਰੋ, ਜਿੰਕ ਔਰ ਆਇਰਨ ਦੀ ਸਪਰੇਅ ਕਰਕੇ ਦੇਖ ਲਓ ਇੱਕ, ਉਹਤੇ ਪਤਾ ਲੱਗ ਜਾਣਾ ਇਹਦਾ।
ਹੋ। ਅੱਜ ਰੇਹ ਪਾਇਆ, ਹੁਣ ਦੇਖਦੇ ਆ।
ਆਹੋ।
ਜਿੰਕ ਜੁੰਕ ਜੀ ਪਾਈ ਇਹ ਚ।
ਸਪਰੇਅ ਵੀ ਮਾਰ ਦੋ ਤੇ ਬਸ ਤਾਕਤ ਦੀ ਸਪਰੇਅ ਮਾਰ ਦੋ ਥੋੜੀ। ਇਹ ਸਾਰਾ ਚੱਕਰ
ਯਾਰ, ਤਾਕਤ ਦੀ ਸਪਰੇਅ ਕੁਛ ਨਹੀਂ ਕਰਨਾ, ਇਹ ਬਿਮਾਰੀ ਕੋਈ ਹੋਰ ਚੀਜ਼ ਹੈ ਇਹ ਚ ਇਹ।
ਤੇ ਸਾਲੀ ਨੂੰ ਪੱਟ ਕੇ ਉੱਥੇ ਲੈ ਜਾਓ ਯੂਨੀਵਰਸਿਟੀ 'ਚ, ਵੀ ਕਿਆ ਚੱਕਰ ਆ ਇਹ ਰੋਪੜ ਖੇਤੀਬਾੜੀ ਵਾਲਿਆਂ ਕੋਲ।
ਬੂਝਾ ਹੁਣ ਆਹ ਦੇਖ, ਆਹ ਤਾਂ ਜਮਾ ਹੀ ਚੱਲੇ।
ਲੱਗੇ ਤਾਂ ਇਕੱਠੇ ਹੀ ਆ ਯਾਰ।
ਆਹ ਚੀਜ਼ ਤੇ ਜਮਾ ਹੀ ਨਹੀਂ ਐਕਟਿਵ ਹੈਗੀ।
ਉਹ ਦੇਖ, ਹੁਣ ਮੇਰੀ ਗੱਲ ਸੁਣ, ਉਹ ਬੂਝਾ ਦੇ ਕਿੰਨੇ ਡੱਕੇ ਹੋ ਗਏ।
ਆਹ ਪੂਰੇ ਯਾਰ।
ਐ ਸਾਲੇ ਦੋ ਦੋ ਹੀ ਰਹਿ ਗਏ।
ਆਹ ਹੈ ਉਹ ਨਹੀਂ।
ਹਾਂ।
ਇਹ ਕਿਆ ਪਾਣਾ ਇਹ?
ਇਸ ਭਾਣਾ ਦਾ ਹੁਣ ਰੱਬ ਨੂੰ ਪਤਾ ਹੋ ਗਿਆ ਇਹ।
ਦੇਖਦੇ ਆ 5-7 ਦਿਨ ਹੋਰ, ਜੇ ਨਹੀਂ ਲੋਟ ਚ ਬਣਿਆ।
ਆਹੋ।
ਮੈਂ ਕਹਿੰਦਾ ਫਿਰ ਵਾਹ ਕੇ ਦੁਬਾਰਾ ਬੀਜ ਦਈਏ।
ਉਹ ਪਰਲਾ ਖੇਤ ਵੀ ਇੱਕਣਾ ਹੀ ਆ ਉਹ।
ਉਹ ਠੀਕ ਹੈ ਇਹਨਾਂ ਨਾਲੋਂ, ਪਰ ਹੈ ਵੀ ਵਿੱਚ ਹੈਗੀ ਉਹਦੇ ਵੀ। ਇਹ ਖੇਤ ਜ਼ਿਆਦਾ ਹੋਇਆ ਵਾ, ਇਹ ਪਤਾ ਨਹੀਂ ਕੀ ਚੱਕਰ ਆ ਖੇਤ ਦਾ ਹੁਣ। ਜਾਂ ਖੇਤ ਦੇ ਚੱਕਰ ਆ, ਜਾਂ ਬੀਜ ਦੇ ਚੱਕਰ ਆ।
ਬੂਟੀ ਤਾਂ ਭਈਆਂ ਨੇ ਉਹੀ ਬੀਜ ਤਾਂ ਉਹੀ ਲਾਇਆ।
ਮਤਲਬ ਬੀਜ ਦਾ ਹੀ ਫਾਲਟ ਆ ਕੋਈ ਇਹ। ਬਾਕੀ ਠੀਕ ਖੜੀ ਆ ਸਾਰੀ।
ਉਹ ਤਾਂ ਜਮਾ ਹੀ ਠੀਕ ਹੈ। ਆਹੀ ਹੈ ਜਰਾ, ਹੈ ਨਾ?
ਇਹੀ ਆ, ਇਹ ਉਹ ਵੀ ਹੋਰ ਹੈ, ਹੋਰ ਹੈ।
ਦੱਸਿਓ ਭਾਈ ਕੋਈ ਇਹ ਹੋਈ ਦਵਾਈ ਬੂਟੀ ਦੀ ਵੀ ਹੋ ਹੈਗੇ ਕਿਸੇ ਦੇ 28 ਨੂੰ ਇਹ ਕੰਮ।
ਹਾਂ ਭਾਈ, ਦੱਸਿਓ ਭਾਈ।
ਹਾਂ।
ਵੀ ਜੇ ਐ ਕਿਸੇ ਦੇ ਹੋਇਆ ਹੋਵੇ, ਤੁਹਾਨੂੰ ਜ਼ੂਮ ਦਿਖਾ ਨਾ, ਦੇਖੋ।
ਹੋਇਆ ਵਾ, ਦੱਸਿਓ ਕੋਈ ਇਹ ਦੱਸੇ ਦੀ ਪਤਾ ਲੱਗਦਾ।
ਵੀ ਵਿੱਚ ਵਿੱਚ।
ਹੁਣ ਦੇਖ, ਆਹ ਬੂਝਾ ਦੇ ਕਿਹੇ ਜਿਹੇ ਪਏ ਆ ਉਹ। ਆਹ ਦੇਖ, ਹਾਂ।
ਪੂਰੇ ਵਧੀਆ ਹੈ। ਆਹ ਜਮਾਂ ਹੀ ਗਰੀਬ ਆ।
ਹੋਰ?
ਵਿੱਚ ਵਿੱਚ ਦੂਆ ਬੂਝਾ ਹੈਗਾ, ਉੱਠਿਆ ਵਾ, ਪਰ ਛੋਟਾ ਰਿਹਾ ਵਾ, ਉਹ ਵੀ ਹੈਗਾ ਕੰਮ। ਹਾਂ। ਤਿੰਨ ਚਾਰ ਤਰ੍ਹਾਂ ਦਾ ਮੇਲ ਹੋਇਆ ਵਾ।
ਆਹ ਤਾਂ ਸਾਲੀ ਫਾਂਟ ਜ਼ਿਆਦਾ ਹੀ ਆ, ਹਨਾ?
ਆਹ ਫਾਂਟ ਸਾਰੀ ਉਹ ਖਰਾਬ ਮੇਰੇ ਹਿਸਾਬ ਨਾਲ। ਅੱਜ ਹੀ ਮੈਂ ਉਹ ਪਾਈ ਆ ਰੇਹ ਕਰੀ, ਆਪਣਾ ਰੇਹ ਪਾਇਆ। ਜਿੰਕ ਜੁੰਕ ਜੀ।
ਜਿੰਕ ਪਾਤੀ?
ਫਟੇਰਾ ਫਟੂਰਾ, ਫਟੇਰਾ ਫਟੂਰਾ ਜੀ ਸਭ ਕੁਝ ਪਾਤਾ।
ਪਤਾ ਲੱਗ ਜਾਣਾ ਇਹਦਾ।
ਹੁਣ ਉਹੀ ਦੇਖਦੇ ਵੀ ਕਿਆ ਬਣਦਾ।
ਆਹੋ।
ਚੱਲੀਏ ਫਿਰ।
ਚੱਲ ਚੱਲੀਏ। ਹੁਣ ਤਾਂ ਰੋਪੇ ਰੇਤੇ ਜਿਹੇ ਦਾ ਰੋਪੇ ਇਹ।
ਪਾਣੀ ਪੂਣੀ ਦਾ ਕੋਈ ਚੱਕਰ ਨਹੀਂ ਹੁਣ।
ਹੁਣ ਤਾਂ ਰੋਪੇ ਇਹ।
ਪਾਣੀ ਤਾਂ ਪੂਰਾ ਹੀ ਆ। ਚੱਕਰ ਹੁਣ ਬਿਮਾਰੀਆਂ ਦਾ ਚੱਕਰ ਆ।
ਗਿਰਿਆ ਤਾਂ ਨਹੀਂ ਇੱਧਰ, ਗੰਨੇ ਟੇਢੇ ਹੋ ਗਏ ਸਾਲੇ। ਰਾਤ ਹਵਾ ਆਈ ਜਿਹੜੀ।
ਚੱਲ ਫਿਰ ਆ ਪਾਣੀ ਪੂਣੀ ਨਾ ਪਵੇ।
ਉੱਥੇ ਖੜਾ ਲੈਣਾ, ਇੱਥੇ ਤੇ ਪਤਾ ਲੱਗ, ਇੱਥੇ ਤੇ ਛੱਡ ਪਰਾਂ, ਕੱਲ੍ਹ ਨੂੰ ਆਉਂਗੇ ਯਾਰ। ਆਹ, ਰਹਿਣ ਦੇ ਹੁਣ। ਉੱਥੇ ਵੀ ਸਾਲਾ ਕੁਛ ਸੁਥਰਾ ਹੀ ਪਿਆ।
ਸੁਥਰਾ ਉਰੀ ਵੇਖ ਕੇ ਕਿਆ ਹਾਲਤ ਬਣੀ ਹੈ। ਆਹ ਜਾਣ ਨੂੰ ਗਾਹਾਂ ਜਾਣ ਨੂੰ ਨਹੀਂ ਕਰਦੀ ਹੈਗੀ ਵੀ ਇਹ ਜਿਹਾ ਜੰਗਲਾਤ ਬਣਿਆ
ਵਾ। ਮੈਂ ਸਾਫ਼ ਕਰਾਤਾ ਪਰਲਾ, ਜਿਹੜਾ ਪਰਲਾ ਮੋਟਰ ਨੂੰ।
ਦੇਖੋ, ਉਰੇ ਤੇ ਗਾਹਾਂ ਬੰਦਾ ਜਾਣਾ ਔਖਾ।
ਹੋਰ ਉੱਥੇ ਤੇ ਵਜਾ ਐ ਮੁੜਨਾ, ਉਹ ਜਮਾਂ ਹੀ ਖਤਰਨਾਕ ਹੈ।
ਜੰਗਲ ਬਣਿਆ ਪੂਰਾ।
ਉਹ ਜਮਾਂ ਹੀ ਖਤਰਨਾਕ ਜਿਹੜਾ ਐ ਨੂੰ ਮੁੜਨਾ।
ਉਹ ਬਹੁਤ ਖਤਰਨਾਕ। ਉਹ ਹੈ ਡੂੰਘਾ, ਉਹਦੇ ਪਾਣੀ ਪਕੜਾ ਹੋਣਾ।
ਸੱਪ ਸਪੋਲੀਏ ਬਾਈ ਬਹੁਤ ਜ਼ਿਆਦਾ।
ਹੋਰ ਅੱਜ ਦੇ ਨਹੀਂ ਆਹੀ ਭੈਣ ਪੰਗਾ ਆ, ਸੱਪ ਸਪੋਲੀਆਂ ਦਾ ਨਹੀਂ ਪਤਾ ਲੱਗਦਾ, ਉੱਚੀ ਜਗ੍ਹਾ ਬੈਠੇ ਹੁੰਦੇ ਆ, ਹੈ ਕਿ ਨਹੀਂ?
ਚਲੋ ਫਿਰ।
ਚੱਲ ਚੱਲੀਏ।